ਸੰਗਤ ਦੀ ਜਾਣਕਾਰੀ ਲਈ ਦੱਸਦੇ ਆ, ਮੈਂ ਬਹੁਤਿਆਂ ਨੂੰ ਪਤਾ ਨਹੀਂ ਹੋਣਾ ਵੀ ਸਿੰਘ ਸਾਹਿਬ ਦੇ ਕੋਈ ਆਪਣਾ ਬੱਚਾ ਨਹੀਂ ਹੈਗਾ, ਆਪਦੇ ਉਹਨਾਂ ਦੇ ਬੱਚਾ ਨਹੀਂ ਹੈਗਾ, ਦੋ ਬੇਟੀਆਂ ਉਸੇ ਮੂਰਖ ਬੰਦੇ ਦੀਆਂ ਜਿਹੜਾ ਜਿਹੜਾ ਇਹਨਾਂ ਤੇ ਇਲਜ਼ਾਮ ਲਾ ਰਿਹਾ ਤੇ ਇਹ ਉਹਨਾਂ ਦੀ ਕਰਨੀ ਦਾ ਇਹ ਮੁੱਲ ਪਾ ਰਿਹਾ। ਮੂਰਖ ਬੰਦਾ ਜਿਹੜਾ ਅੱਜ ਇੰਨੇ ਗਲਤ ਇਲਜ਼ਾਮ ਲਾ ਰਿਹਾ ਸਿੰਘ ਸਾਹਿਬ ਤੇ, ਉਹ ਬੇਟੀ ਨੂੰ ਕਿੰਨਾ ਪਰੇਸ਼ਾਨ ਕੀਤਾ, ਕਿੰਨਾ ਤੰਗ ਕੀਤਾ, ਇਹਦੇ ਇਹਦੇ ਜਿਹੜੇ ਮੁਕਤਸਰ ਸਾਹਿਬ ਦੇ ਸਾਰੇ ਅਸੀਂ ਗਵਾਹ ਹਾਂ ਇਹ ਸਾਰੀਆਂ ਚੀਜ਼ਾਂ ਦੇ। ਤੇ ਔਰ ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਮੈਂ ਉਹਨੂੰ ਮੂਰਖ ਨੂੰ ਵੀ ਕਹਿਣਾ ਵੀ ਜਿਨ੍ਹਾਂ ਦੇ ਧੱਕੇ ਤੂੰ ਚੜਿਆ ਨਾ, ਇਹਨਾਂ ਨੇ ਤਾਂ ਕਿਸੇ ਨੂੰ ਨਹੀਂ ਬਖਸ਼ਿਆ ਤੇ ਬਖਸ਼ਣਾ ਇਹਨਾਂ ਨੇ ਤੈਨੂੰ ਵੀ ਨਹੀਂ। ਜੇ ਗੁਰੂ ਸਾਹਿਬ ਨੇ ਟੁੱਟੀਆਂ ਗੰਢੀਆਂ ਵਾਲੇ ਮਾਲਕ ਨੇ ਬੁਲਾਇਆ ਤੇ ਅੱਜ ਮੈਂ ਉਹ ਦੋ ਤਿੰਨ ਗੱਲਾਂ ਜ਼ਰੂਰ ਕਵਾਂਗਾ। ਤੇ ਮੇਰੀ ਕੋਈ ਔਕਾਤ ਨਹੀਂ ਵੀ ਮੈਂ ਜਥੇਦਾਰ ਸਾਹਿਬਾਨ ਜਾਂ ਸਿੰਘ ਸਾਹਿਬਾਨ ਨੂੰ ਕੋਈ ਮਤਲਬ ਉਹ ਕਰ ਸਕਾਂ। ਮੈਂ ਵਿਦ ਡਿਊ ਰਿਸਪੈਕਟ ਹੱਥ ਜੋੜ ਕੇ ਇੱਕ ਦੋ ਬੇਨਤੀਆਂ ਜ਼ਰੂਰ ਕਰਨੀਆਂ ਚਾਹਾਂਗਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਨਾਂ ਕੋਈ ਭੂਮਿਕਾ ਬੰਨੇ ਤੋਂ ਤਿੰਨ ਘਟਨਾਵਾਂ ਦਾ ਜ਼ਿਕਰ ਮੈਂ ਸਾਂਝਾ ਕਰਨਾ ਚਾਹਣਾ। ਇਹ ਸਾਰੀ ਸੰਗਤ ਨੂੰ ਪਤਾ ਹੈ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਉਹਨਾਂ ਨੇ ਲੰਬਾ ਸਮਾਂ ਸੇਵਾਵਾਂ ਨਿਭਾਈਆਂ ਔਰ ਅਸੀਂ ਜਿਵੇਂ ਵੀਰ ਜਸਵੀਰ ਸਿੰਘ ਨੇ ਦੱਸਿਆ ਕਿ ਅਸੀਂ ਸਾਰੇ ਉਹਨਾਂ ਦੀ ਸ਼ਖਸੀਅਤ ਤੋਂ ਜਾਣੂ ਹਾਂ। ਪਰ ਦੋ ਘਟਨਾਵਾਂ, ਇੱਕ ਤਾਂ ਇਹ ਕਿ ਦੋ ਹਜ਼ਾਰ ਪੰਜ ਦੇ ਵਿੱਚ, ਪੰਜ ਮਈ ਦੋ ਹਜ਼ਾਰ ਪੰਜ ਦੇ ਵਿੱਚ ਅਸੀਂ, ਮੈਂ ਨਿੱਜੀ ਰੂਪ ਵਿੱਚ ਗੱਲ ਕਰਨੀ ਚਾਹਣਾ ਕਿ ਸਾਡਾ ਪਰਿਵਾਰ ਪਿੰਡ ਤੋਂ ਸ਼ਹਿਰ ਜਦੋਂ ਸ਼ਿਫਟ ਹੋਇਆ, ਅਸੀਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਪਿੰਡ ਪਿੰਡ ਜਾ ਕੇ ਜਦੋਂ ਗੁਰੂ ਸਾਹਿਬ ਸ਼ਬਦ ਗੁਰੂ ਸਮਾਗਮਾਂ ਦੀ ਸੇਵਾ ਲੈਂਦੇ ਸੀ ਔਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸਕੂਟਰਾਂ ਦੇ ਪਿੱਛੇ ਬੈਠ ਕੇ ਸਾਡੇ ਨਾਲ ਪਿੰਡਾਂ ਦੇ ਵਿੱਚ ਸੇਵਾਵਾਂ ਉਹ ਕਰਵਾਉਂਦੇ ਸੀ। ਔਰ ਜਿਹੜਾ ਇਹ ਘਟਨਾਕ੍ਰਮ ਹੋਇਆ, ਇਹ ਘਟਨਾਕ੍ਰਮ ਦਾ ਮੈਂ ਮਤਲਬ ਗਵਾਹ ਹਾਂ ਕਿ ਜਦੋਂ ਉਹ ਬੇਟੀ ਉਹ ਤੜਫਦੀ ਹੁੰਦੀ ਸੀ, ਉਹ ਉਹ ਉਹਨਾਂ ਉਹ ਅਹਿਸਾਸ ਨੂੰ ਮੈਂ ਅਹਿਸਾਸ ਕਰ ਸਕਦਾ ਉਸ ਸਮੇਂ ਦੇ ਵਿੱਚ ਕਿ ਜਿਸ ਤਰੀਕੇ ਦੇ ਨਾਲ ਇਸ ਮੂਰਖ ਬੰਦਾ ਜਿਹੜਾ ਅੱਜ ਇੰਨੇ ਗਲਤ ਇਲਜ਼ਾਮ ਲਾ ਰਿਹਾ ਸਿੰਘ ਸਾਹਿਬ ਤੇ, ਉਹ ਬੇਟੀ ਨੂੰ ਕਿੰਨਾ ਪਰੇਸ਼ਾਨ ਕੀਤਾ, ਕਿੰਨਾ ਤੰਗ ਕੀਤਾ, ਇਹਦੇ ਇਹਦੇ ਜਿਹੜੇ ਮੁਕਤਸਰ ਸਾਹਿਬ ਦੇ ਸਾਰੇ ਅਸੀਂ ਗਵਾਹ ਹਾਂ ਇਹ ਸਾਰੀਆਂ ਚੀਜ਼ਾਂ ਦੇ। ਤੇ ਔਰ ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਮੈਂ ਉਹਨੂੰ ਮੂਰਖ ਨੂੰ ਵੀ ਕਹਿਣਾ ਵੀ ਜਿਨ੍ਹਾਂ ਦੇ ਧੱਕੇ ਤੂੰ ਚੜਿਆ ਨਾ, ਇਹਨਾਂ ਨੇ ਤਾਂ ਕਿਸੇ ਨੂੰ ਨਹੀਂ ਬਖਸ਼ਿਆ ਤੇ ਬਖਸ਼ਣਾ ਇਹਨਾਂ ਨੇ ਤੈਨੂੰ ਵੀ ਨਹੀਂ। ਤੂੰ ਤੂੰ ਸਮਝ ਜਾ, ਤੂੰ ਸਮਝ ਜਾ, ਜਿਹੜਾ ਜਿਹੜਾ ਇਹ ਆਦਤਾਂ ਬਣੀਆਂ ਨਾ ਗੁਰੂ ਸਾਹਿਬ ਦੀ ਹਜ਼ੂਰੀ 'ਚ ਜਾ ਕੇ ਸਹੁੰਆਂ ਖਾਣ ਦੀਆਂ, ਇਹਨੂੰ ਇਹਦੇ ਤੋਂ ਬਚ ਜਾਓ। ਮਤਲਬ ਬਹੁਤ ਭੈੜਾ ਹੁੰਦਾ ਬੰਦੇ ਨਾਲ ਜਦੋਂ ਬੰਦਾ ਗੁਰੂ ਦੇ ਦਰ ਤੋਂ ਮਤਲਬ ਗੁਰੂ ਨੂੰ ਕੁਛ ਨਹੀਂ ਨਾ ਸਮਝਦਾ ਜਦੋਂ ਬੰਦਾ, ਉਹਦੇ ਨਾਲ ਬਹੁਤ ਭੈੜੀ ਹੁੰਦੀ ਹੈ। ਪਹਿਲਾਂ ਇਹ ਗੱਲ ਮੈਂ ਮੂਰਖ ਬੰਦੇ ਨੂੰ ਕਹਿਣੀ ਚਾਹਣਾ।
ਦੂਸਰੀ ਗੱਲ ਕਿ ਦੋ ਹਜ਼ਾਰ ਬਾਰਾਂ ਤੇਰਾਂ ਦੀ ਸ਼ਾਇਦ ਗੱਲ ਆ, ਉਦੋਂ ਸਿੰਘ ਸਾਹਿਬ ਨੇ ਡਾਕਟਰੇਟ ਹਲੇ ਸ਼ੁਰੂ ਨਹੀਂ ਸੀ ਕੀਤੀ। ਉਦੋਂ ਸਿੰਘ ਸਾਹਿਬਾਨ ਦੀ ਇੰਟਰਵਿਊ ਹੋਈ ਸੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਔਰ ਕੁਝ ਕਾਰਨਾਂ ਕਰਕੇ ਸਿੰਘ ਸਾਹਿਬ ਦੀ ਸਿਲੈਕਸ਼ਨ ਆਲਮੋਸਟ ਫਾਈਨਲ ਸੀ, ਪਰ ਸਿਲੈਕਸ਼ਨ ਹੋਈ ਨਹੀਂ ਸੀ ਕਿਉਂਕਿ ਇਹਨਾਂ ਦੀ ਸਿਫਾਰਸ਼ ਨਹੀਂ ਸੀ ਹੈਗੀ। ਯਾਰ ਕੁਆਟਰਾਂ ਦੇ ਵਿੱਚ ਮੈਨੂੰ ਅੱਜ ਵੀ ਯਾਦ ਹੈ, ਸਿੰਘ ਸਾਹਿਬ ਦੇ ਇੱਕ ਸ਼ਬਦ ਸੀ ਕਿ ਯਾਰ ਗੁਰਪ੍ਰੀਤ, ਸ਼੍ਰੋਮਣੀ ਕਮੇਟੀ ਛੱਡ ਦੇਣੀ ਹੈ। ਹੁਣ ਨਾ ਉਹ ਰਿਹਾ ਨਹੀਂ ਸਿਸਟਮ, ਤੇ ਪਤਾ ਨਹੀਂ ਕਿਉਂ ਉਦੋਂ ਮੈਂ ਟੁੱਟੀ ਗੰਢੀ ਸਾਹਿਬ ਵਾਲੇ ਦੇ ਦਰ ਤੇ, ਮੈਂ ਕੋਈ ਆਪਦੀ ਉਹ ਨਹੀਂ ਕਹਿ ਰਿਹਾ ਵੀ ਮਤਲਬ ਕੋਈ ਮੈਂ ਇਹ ਗੱਲ ਕਹੀ ਹੈ ਜਾਂ ਤਾਂ ਕਰਕੇ, ਪਰ ਮੈਂ ਦੋ ਇਸ ਕਰਕੇ ਕਹਿ ਰਿਹਾ ਵੀ ਇਹ ਮੈਨੂੰ, ਮੈਂ ਇਹਦਾ ਗਵਾਹ ਖੁਦ ਗੁਰੂ ਸਾਹਿਬ ਦੇ ਦਰ ਤੇ ਮੈਂ ਸੱਚ ਬੋਲ ਰਿਹਾ। ਕੁਆਟਰ ਮੈਂ ਕੋਈ ਨਹੀਂ ਜੀ, ਗੁਰੂ ਸਾਹਿਬ ਨੇ ਕੀ ਪਤਾ ਤੁਹਾਨੂੰ, ਇਹ ਦੋ ਹਜ਼ਾਰ ਬਾਰਾਂ ਤੇਰਾਂ ਦੀ ਗੱਲ ਹੈ, ਮੈਂ ਕੀ ਪਤਾ ਤੁਹਾਨੂੰ ਗੁਰੂ ਸਾਹਿਬ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਉਣਾ ਹੋਵੇ। ਇਹ ਉਦੋਂ ਇੱਕ ਸੁਭਾਇਕੀ, ਮਤਲਬ ਮੈਂ ਕੋਈ ਇਹ ਨਹੀਂ ਗਾ ਵੀ ਸੁਭਾਇਕੀ ਗੱਲ ਹੋਈ, ਮੈਂ ਉਹ ਉਹ ਦੱਸ ਰਿਹਾ। ਤੇ ਚਲੋ ਉਹ ਕਹਿੰਦੇ ਨਹੀਂ ਗੁਰਪ੍ਰੀਤ, ਇਹ ਨਹੀਂ, ਇਹ ਨਹੀਂ। ਚਲੋ ਮੈਂ ਕਿਹਾ ਗੁਰੂ ਸਾਹਿਬ ਕਿਰਪਾ ਕਰਨ। ਹੁਣ ਉਸ ਤੋਂ ਬਾਅਦ ਜਿਹੜੀ ਪਰ ਜਿਹੜੀ ਉਹ ਸਿੰਘ ਸਾਹਿਬਾਨ ਨਹੀਂ ਰੱਖੇ ਗਏ ਜਦੋਂ, ਉਦੋਂ ਜਿਹੜੀ ਘਟਨਾਕ੍ਰਮ ਹੋਈ ਦੋ ਬੰਦਿਆਂ ਨੇ, ਮੈਂ ਆਪਦੀ ਕਿਤਾਬ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਦੇ ਦਮਦਮਾ ਸਾਹਿਬ ਜਥੇਦਾਰ ਬਣਨ ਤੋਂ ਵੀ ਪਹਿਲਾਂ ਦੀ ਰਿਲੀਜ਼ ਹੋਈ ਹੋਈ ਹੈ ਕਿਤਾਬ ਮੇਰੀ, ਉਹ ਆਪਣੇ ਗਿਰਬਾਨ ਮੇ, ਉਹਦੇ ਚ ਇੱਕ ਛਿਹੱਤਰ ਨੰਬਰ ਪੇਜ ਤੇ ਮੈਂ ਇੱਕ ਗੱਲ ਲਿਖੀ ਸੀ, ਛੇ ਦਾੜੀਆਂ ਸੱਚੀਆਂ। ਉਹ ਇਹਨਾਂ ਬਾਰੇ ਸੀ, ਗਿਆਨੀ ਹਰਪ੍ਰੀਤ ਸਿੰਘ ਬਾਰੇ। ਇਹ ਜਦੋਂ ਉੱਥੇ ਸਿੰਘ ਸਾਹਿਬਾਨ ਦੀ ਇੰਟਰਵਿਊ ਹੋਈ, ਦੋ ਬੰਦੇ ਜਿਨ੍ਹਾਂ ਦੀਆਂ ਦਾੜੀਆਂ ਤਾਂ ਬਹੁਤ ਲੰਬੀਆਂ ਸੀ, ਬਹੁਤ ਦਾੜੀਆਂ ਲੰਬੀਆਂ ਸੀ ਉਹਨਾਂ ਦੀ, ਉਹਨਾਂ ਨੇ ਉਹਨਾਂ ਨੂੰ ਟਿੱਚਰ ਕੀਤੀ ਸੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਨੂੰ, ਕਹਿੰਦੇ ਹਰਪ੍ਰੀਤ ਤੈਨੂੰ ਸਿੰਘ ਸਾਹਿਬ ਤਾਂ ਰੱਖ ਲੈਂਦੇ ਯਾਰ, ਤੇਰੀ ਨਾ ਦਾੜੀ ਛੋਟੀ ਹੈ। ਤੇ ਇਹਨਾਂ ਨੇ ਉਦੋਂ ਇੱਕ ਗੱਲ ਕਹੀ ਸੀ ਵੀ ਛੋਟੀ ਹੈ ਪਰ ਸੱਚੀ ਹੈ, ਛੋਟੀ ਹੈ ਪਰ ਸੱਚੀ ਹੈ, ਛੇ ਦਾੜੀਆਂ ਸੱਚੀਆਂ। ਇਹ ਮੈਂ ਇਹ ਇਹਨਾਂ ਦੇ ਸਿੰਘ ਸਾਹਿਬ ਬਣਨ ਤੋਂ ਪਹਿਲਾਂ ਦੀਆਂ ਗੱਲਾਂ ਮੈਂ ਦੱਸ ਰਿਹਾ। ਫਿਰ ਉਸ ਤੋਂ ਬਾਅਦ ਇਹ ਦੂਜਾ ਘਟਨਾਕ੍ਰਮ, ਇੱਕ ਹੋਰ ਘਟਨਾਕ੍ਰਮ, ਜਦੋਂ ਵਿਪਨ ਬੇਟੀ ਜਿਹੜੀ ਵੱਡੀ ਹੈ ਤੇ ਇਸ ਮੂਰਖ ਬੰਦੇ, ਮੈਂ ਕਈ ਵਾਰ ਸੋਚਦਾ ਨਾ ਵੀ ਇਨਸਾਨ ਇਹ ਭੁੱਲ ਹੀ ਜਾਂਦਾ ਵੀ ਜਿਹੜੀ ਉਹ ਬੇਟੀਆਂ ਦੀ ਸੰਭਾਲ ਕਰ ਰਹੇ ਵੀ ਉਹ ਖੂਨ ਤਾਂ ਮੇਰਾ ਨੇ, ਮੇਰਾ ਖੂਨ ਆ, ਵੀ ਇੰਨੀਆਂ ਮੂਰਖਤਾਵਾਂ ਤੂੰ ਕਿਸੇ ਦੇ ਧੱਕੇ ਚੜ ਕੇ ਕਰ ਵੀ ਕਿਵੇਂ ਸਕਦਾ ਤੇ ਕਿਵੇਂ ਇੰਨਾ ਬੰਦਾ ਝੂਠ ਬੋਲ ਸਕਦਾ ਯਾਰ, ਕਿਵੇਂ ਇੰਨਾ ਮਤਲਬ ਇੰਨਾ ਜ਼ਮੀਰ ਕਿਸੇ ਦਾ ਕਿਵੇਂ ਮਰ ਸਕਦਾ। ਬਾਬਾ ਜਰਨੈਲ ਸਿੰਘ ਕਹਿੰਦੇ ਹੁੰਦੇ ਸੀ, ਬਾਬਾ ਜਰਨੈਲ ਸਿੰਘ ਜੀ ਕਹਿੰਦੇ ਸੀ ਸਰੀਰ ਦਾ ਮਰਨਾ ਮੌਤ ਨਹੀਂ ਹੁੰਦਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ। ਇੰਨਾ ਜ਼ਮੀਰ ਕਿਸੇ ਦਾ ਕਿਵੇਂ ਮਰ ਸਕਦਾ? ਦਰ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਬਾਈ ਮਨਜਿੰਦਰ ਸਿੰਘ ਜੀ ਕਾਕਾ ਡਾਂਗ ਬੜੂ ਸਾਹਿਬ ਜਾਂਦੇ ਆ, ਪਤਾ ਹੀ ਨਹੀਂ ਪਟਨਾ ਸਾਹਿਬ ਜਾਂਦੇ ਆ, ਪਾਕਿਸਤਾਨ ਅਸੀਂ ਇਕੱਠੇ ਗਏ ਆ, ਉੱਥੇ ਪਤਾ ਹੀ ਨਹੀਂ ਕਿੰਨੀਆਂ ਗੁਰੂ ਦੀਆਂ ਗੱਲਾਂ ਇਹਨਾਂ ਨੇ ਸਾਨੂੰ ਸਿਖਾਈਆਂ। ਇਹ ਗੱਲਾਂ ਮੈਂ ਇਸ ਕਰਕੇ ਦੱਸਦਾ ਪਿਆ ਵੀ ਅਸੀਂ ਉਸ ਚੀਜ਼ ਦੇ ਗਵਾਹ, ਆਪ ਗਵਾਹ ਵੀ ਇਹਨਾਂ ਨੇ ਸਾਨੂੰ ਸਾਨੂੰ ਖੁਦ ਨੂੰ ਸਿੱਧੇ ਰਸਤੇ ਪਾਇਆ। ਅੱਜ ਵੀ ਗੁਨਾਹਗਾਰ ਆ, ਬੜੇ ਬੜੇ ਗੁਨਾਹ ਕਮਾਉਣੇ, ਮੈਂ ਸੰਗਤ ਦੇ ਸਾਹਮਣੇ ਮੰਨਦਾ ਬੜੇ ਗੁਨਾਹ ਕਮਾਉਣੇ ਆ, ਮੈਂ ਜੋ ਬੋਲਦਾ ਮੇਰੇ ਉਹ ਜੀ ਆਪ ਦਾ ਜੀਵਨ ਨਹੀਂ ਹੈਗਾ, ਪਰ ਜਿਹੜੀਆਂ ਗੱਲਾਂ ਜਿਸ ਚੰਨ ਤੇ ਥੁੱਕਿਆ ਗਿਆ ਸਾਨੂੰ ਉਹਦਾ ਉਹਨੂੰ ਡਿਫੈਂਡ ਕਰਨਾ ਬਣਦਾ ਹੈ। ਤੇ ਬਸ ਇੱਕ ਗੱਲ, ਵਿਪਨ ਬੇਟੀ ਉਹ ਉਦੋਂ ਸ਼ਾਇਦ ਚਾਰ ਪੰਜ ਸਾਲਾਂ ਜਾਂ ਤਿੰਨ ਸਾਲਾਂ ਦੀ ਹੋਣੀ ਹੈ, ਉਦੋਂ ਡਿੱਗ ਪਈ, ਕੁਆਟਰਾਂ ਦੇ ਵਿੱਚ ਰਹਿੰਦੇ ਆ, ਥੱਲੇ ਉੱਥੋਂ ਡਿੱਗ ਪਈ। ਤੇ ਅੱਜ ਵੀ ਮੈਨੂੰ ਯਾਦ ਹੈ ਕਿ ਹਸਪਤਾਲ ਦੇ ਵਿੱਚ ਸਿੰਘ ਸਾਹਿਬ ਦੀਆਂ ਅੱਖਾਂ ਸੇਜਲ ਸੀ ਉਦੋਂ, ਤੇ ਟੁੱਟੀ ਗੰਢੀ ਸਾਹਿਬ ਤੇ ਸ਼ਹੀਦਾਂ ਸਿੰਘਾਂ ਦੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਮੇਰੀ ਧੀ ਨੂੰ ਕੁਛ ਨਾ ਹੋਵੇ। ਤੇ ਸੰਗਤ ਦੀ ਜਾਣਕਾਰੀ ਲਈ ਦੱਸਦੇ ਆ, ਮੈਂ ਬਹੁਤਿਆਂ ਨੂੰ ਪਤਾ ਨਹੀਂ ਹੋਣਾ ਵੀ ਸਿੰਘ ਸਾਹਿਬ ਦੇ ਕੋਈ ਆਪਣਾ ਬੱਚਾ ਨਹੀਂ ਹੈਗਾ, ਆਪਦੇ ਉਹਨਾਂ ਦੇ ਬੱਚਾ ਨਹੀਂ ਹੈਗਾ, ਦੋ ਬੇਟੀਆਂ ਉਸੇ ਮੂਰਖ ਬੰਦੇ ਦੀਆਂ ਜਿਹੜਾ ਜਿਹੜਾ ਇਹਨਾਂ ਤੇ ਇਲਜ਼ਾਮ ਲਾ ਰਿਹਾ ਤੇ ਇਹ ਉਹਨਾਂ ਦੀ ਕਰਨੀ ਦਾ ਇਹ ਮੁੱਲ ਪਾ ਰਿਹਾ। ਤੇ ਫਿਰ ਇੱਕ ਗੱਲ ਮੈਂ, ਕਿਉਂਕਿ ਸਟੇਜ ਗੁਰੂ ਖਾਲਸਾ ਪੰਥ ਦੀ ਹੈ ਤੇ ਸੱਚ ਮੈਂ ਜ਼ਰੂਰ, ਕਿਉਂਕਿ ਮੈਂ ਵੈਸੇ ਤਾਂ ਇਹ ਸੋਚਿਆ ਹੋਇਆ ਸੀਗਾ ਪਿਛਲੇ ਸਮੇਂ 'ਚ ਮੇਰੇ ਤੋਂ ਕੁਝ ਇਸ ਤਰ੍ਹਾਂ ਦੇ ਮੇਰੇ ਜੀਵਨ ਇਸ ਤਰ੍ਹਾਂ ਦਾ ਵਾਪਰਿਆ ਕਿ ਮੈਂ ਸਟੇਜ ਤੇ ਬੋਲਣ ਤੋਂ ਕਾਫੀ ਟਾਈਮ ਤੋਂ ਗੁਰੇਜ਼ ਹੀ ਕਰਦਾ ਸੀ, ਪਰ ਜੇ ਗੁਰੂ ਸਾਹਿਬ ਨੇ ਟੁੱਟੀਆਂ ਗੰਢੀਆਂ ਵਾਲੇ ਮਾਲਕ ਨੇ ਬੁਲਾਇਆ ਤੇ ਅੱਜ ਮੈਂ ਉਹ ਦੋ ਤਿੰਨ ਗੱਲਾਂ ਜ਼ਰੂਰ ਕਵਾਂਗਾ। ਤੇ ਮੇਰੀ ਕੋਈ ਔਕਾਤ ਨਹੀਂ ਵੀ ਮੈਂ ਜਥੇਦਾਰ ਸਾਹਿਬਾਨ ਜਾਂ ਸਿੰਘ ਸਾਹਿਬਾਨ ਨੂੰ ਕੋਈ ਮਤਲਬ ਉਹ ਕਰ ਸਕਾਂ। ਮੈਂ ਵਿਦ ਡਿਊ ਰਿਸਪੈਕਟ ਹੱਥ ਜੋੜ ਕੇ ਇੱਕ ਦੋ ਬੇਨਤੀਆਂ ਜ਼ਰੂਰ ਕਰਨੀਆਂ ਚਾਹਾਂਗਾ ਕਿ ਜਿਵੇਂ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਆਉਂਦਾ ਨਾ ਕਿ ਸੇਵਕ ਹੋਏ ਸੰਜੀਦ ਨਾ ਹੱਸਣ ਰੋਵਣਾ। ਜਿਹੜਾ ਗੁਰੂ ਦਾ ਸੇਵਕ, ਗੁਰੂ ਦੇ ਗੁਰੂ ਘਰ ਦੇ ਸੇਵਕ ਹੋਣੇ ਚਾਹੀਦੇ, ਉਹ ਸੰਜੀਦ ਹੋਣੇ ਚਾਹੀਦੇ ਆ। ਨਾ ਤਾਂ ਉਹਨਾਂ ਦੇ ਇਸ ਤਰ੍ਹਾਂ ਦੇ ਹਾਸੇ ਹੋਣੇ ਚਾਹੀਦੇ ਆ ਜਿਹੜੇ ਪੰਥ ਨੂੰ ਪਸੰਦ ਨਾ ਹੋਣ, ਤੇ ਨਾ ਇਸ ਤਰ੍ਹਾਂ ਦੇ ਰੋਣੇ ਹੋਣੇ ਚਾਹੀਦੇ ਆ ਜਿਹੜੇ ਪੰਥ ਨੂੰ ਪਸੰਦ ਨਾ ਹੋਣ। ਪੰਥ ਵੱਡੀ ਚੀਜ਼ ਹੈ ਔਰ ਪੰਥ ਕੋਈ ਇਹ ਚੀਜ਼ ਨਹੀਂ ਹੈਗੀ ਵੀ ਸਿਰਾਂ ਦਾ ਇਕੱਠ ਆ ਜਾਂ ਇਹ ਹੈ। ਪੰਥ ਇਸ ਬ੍ਰਹਿਮੰਡ ਦੇ ਵਿੱਚ ਵਰਤਦੀ ਹੈ। ਮੈਂ ਉਹਨਾਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੰਗ ਗਲੀਆਂ ਦੇ ਵਿੱਚ ਰੋਲੇ ਸੀ। ਤਿੰਨ ਧਿਰਾਂ ਦੋ ਹਜ਼ਾਰ ਚੌਦਾਂ ਤੋਂ ਬੀਜੇਪੀ ਦੀ ਸਰਕਾਰ ਬਣੀ ਹੈ, ਦੋ ਹਜ਼ਾਰ ਚੌਦਾਂ ਤੋਂ ਬਾਅਦ ਗੁਰੂ ਸਾਹਿਬ ਦੀਆਂ ਬੇਅਦਬੀਆਂ ਸ਼ੁਰੂ ਹੁੰਦੀਆਂ ਪੰਦਰਾਂ ਦੇ ਵਿੱਚ, ਤੇ ਸਰਸੇ ਵਾਲੇ ਸ਼ਾਮਲ ਸੀ, ਤੇ ਇਹਨਾਂ ਨੇ ਜਿਹਨਾਂ ਨੇ ਡਿਫੈਂਡ ਕੀਤਾ ਉਹਨਾਂ ਨੂੰ ਤਿੰਨੇ ਦੀਆਂ ਤਿੰਨੇ ਧਿਰਾਂ ਅਕਾਲ ਪੁਰਖ। ਇਹ ਟੱਕਰ ਸਾਡੇ ਵਰਗੇ ਮੂਰਖ ਬੰਦਿਆਂ ਨਾਲ ਨਹੀਂ ਹੈਗੀ, ਇਹ ਟੱਕਰ ਅਕਾਲ ਪੁਰਖ ਦੇ ਨਾਲ, ਵਾਹ ਵਾਹ ਬਾਣੀ ਨਿਰੰਕਾਰ ਹੈ, ਰੱਬ ਦੇ ਨਾਲ ਟੱਕਰ ਹੈ। ਔਰ ਜਿਨ੍ਹਾਂ ਨੇ ਰੱਬ ਦੇ ਨਾਲ, ਰੱਬ ਦੇ ਨਾਲ ਕਿਹੜਾ ਬੰਦਾ ਲੜ ਲੂਗਾ ਬਈ? ਜਿੰਨ ਜਿਹੜੇ ਬੰਦੇ ਰੱਬ ਦੇ ਨਾਲ ਲੜਨ ਦੀਆਂ ਕੋਸ਼ਿਸ਼ਾਂ ਇਹ ਮਨ 'ਚ ਵਹਿਮ ਪਾਲੀ ਬੈਠੇ ਆ, ਉਹਨਾਂ ਦੇ ਨਿਕਲ ਜਾਣੇ ਆ। ਆਉਣ ਵਾਲਾ ਸਤਾਰਾਂ ਸੌ ਬਾਹਠ ਦੇ ਵਿੱਚ ਘੱਲੂਘਾਰੇ ਵਾਪਰਦੇ ਆ ਤੇ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਸ਼ੇਰੇ ਪੰਜਾਬ ਦਾ ਰਾਜ ਲਾਹੌਰ ਦੇ ਤਖਤ ਦੇ ਉੱਪਰ ਸੀਗਾ। ਇਹ ਭੁੱਲਣਾ ਨਹੀਂ ਚਾਹੀਦਾ ਇਤਿਹਾਸ ਨੂੰ, ਇਤਿਹਾਸ ਭੁੱਲਣਾ ਨਹੀਂ ਚਾਹੀਦਾ। ਔਰ ਮੈਂ ਬੇਨਤੀ ਕਰਦੇ ਹਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਇਹ ਬੇਨਤੀ ਕਰਦਿਆਂ ਹੋਇਆਂ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਉਹਨਾਂ ਦਾ ਖਾਤਮਾ, ਭਾਵੇਂ ਉਹ ਸੈਂਟਰ ਤੇ ਬੈਠੀਆਂ ਸਰਕਾਰਾਂ, ਭਾਵੇਂ ਏਜੰਸੀਆਂ, ਭਾਵੇਂ ਜਿਹੜੇ ਮਰਜ਼ੀ ਹੈ, ਉਹਨਾਂ ਦਾ ਖਾਤਮਾ ਇਸ ਧਰਤੀ ਦੇ ਉੱਤੋਂ ਤੈਅ ਹੈ। ਭਾਵੇਂ ਕਾਂਗਰਸ, ਭਾਵੇਂ ਬੀਜੇਪੀ, ਭਾਵੇਂ ਆਮ ਆਦਮੀ ਪਾਰਟੀ ਵਾਲੇ, ਭਾਵੇਂ ਬਾਦਲ ਕੇ ਜਿਹੜੇ ਵੀ ਮਰਜ਼ੀ ਆ, ਉਹਨਾਂ ਦਾ ਖਾਤਮਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਟੱਕਰ ਲਈ ਹੈ ਨਾ, ਉਹ ਤੈਅ ਹੈ। ਮੈਂ ਇੱਥੇ ਬੇਨਤੀ ਇਹ ਇਸ ਕਰਕੇ ਕਰਨਾ ਚਾਹੁੰਦਾ ਵੀ ਸ੍ਰੀ ਗੁਰੂ, ਕਿਉਂਕਿ ਜੁਲਾਈ ਮਹੀਨੇ ਦੋ ਹਜ਼ਾਰ ਇੱਕੀ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਹੋਈ ਸੀ, ਉਦੋਂ ਇਹ ਇਹ ਗੁਨਾਹ ਹੋਇਆ ਸੀ ਉੱਥੋਂ ਕਿ ਜਿਹੜੇ ਸਿੱਖ ਪ੍ਰਚਾਰਕ ਨੇ ਭਾਈ ਹਰਜਿੰਦਰ ਸਿੰਘ ਮਾਝੀ ਵਰਗੇ, ਭਾਈ ਪੰਥਪ੍ਰੀਤ ਸਿੰਘ ਵਰਗੇ, ਭਾਈ ਹੋਰ ਹਰਜੀਤ ਸਿੰਘ ਢਪਾਲੀ ਵਰਗੇ ਜਾਂ ਹੋਰ ਗੁਰਸਿੱਖ ਪ੍ਰਚਾਰਕ ਜਿਨ੍ਹਾਂ ਦੇ ਸਿਰ ਉਹ ਬੇਅਦਬੀ ਦੇ ਦੋਸ਼ ਮੜ੍ਹਨ ਦੀ ਕੋਸ਼ਿਸ਼ ਕੀਤੀ ਗਈ ਸੀ, ਵੀਰ ਰੁਪਿੰਦਰ ਸਿੰਘ, ਵੀਰ ਜਸਵਿੰਦਰ ਸਿੰਘ, ਜਿਨ੍ਹਾਂ ਦੇ ਜਿਨ੍ਹਾਂ ਨੂੰ ਇਹ ਝੂਠ ਬੋਲਿਆ ਗਿਆ ਜਿਨ੍ਹਾਂ ਦੇ ਪ੍ਰਤੀ ਵੀ ਉਹ ਅੰਗ ਡੱਬ 'ਚ ਪਾ ਕੇ ਲੈ ਕੇ ਆਏ ਸੀ, ਉਹ ਅੰਗ ਮੁਕਤਸਰ ਸਾਹਿਬ ਇੱਥੇ ਰਿਸੀਵ ਹੋਏ ਸੀ। ਮੈਂ ਬੇਨਤੀ ਇਹ ਕਰਦੇ ਆ ਕਿ ਭਾਈ ਉਹ ਗੱਲਾਂ ਯਾਦ ਰੱਖਿਆ ਕਰੋ। ਪੰਥ ਇੱਕ ਅਦ੍ਰਿਸ਼ਟ ਸ਼ਕਤੀ ਹੈ ਇਸ ਬ੍ਰਹਿਮੰਡ ਦੇ ਵਿੱਚ ਵਿਚਰਦੀ ਵਿਚਰਦੀ ਹੋਈ, ਜਿਹਦੇ ਨਾਲ ਕੋਈ ਲੜ ਨਹੀਂ ਸਕਦਾ ਔਰ ਨਾ ਹੀ ਕਿਸੇ ਦੀ ਔਕਾਤ ਹੈ। ਮੈਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉੱਥੇ ਬੈਠੇ ਹੋਏ ਸਮੂਹ ਜਥੇਦਾਰ ਸਾਹਿਬਾਨ ਨੂੰ ਵਿਦ ਡਿਊ ਰਿਸਪੈਕਟ ਸਿਰ ਝੁਕਾ ਕੇ ਇਹ ਬੇਨਤੀ ਕਰਨੀ ਚਾਹੁੰਦਾ ਵੀ ਪੰਥ ਦੇ ਰਿਹੋ ਜੇ, ਪੰਥ ਤੁਹਾਡੇ ਤੋਂ ਕਦੇ ਪਿੱਠ ਨਹੀਂ ਵਿਖਾਉਂਦਾ। ਬਸ ਪੰਥ ਦੇ ਰਿਹੋ ਜੇ, ਨਾ ਤਾਂ ਉੱਥੇ ਕੋਈ ਅਕਾਲ ਤਖਤ ਸਾਹਿਬ ਤੇ ਜਿਹੜੇ ਵੀ ਬੰਦੇ ਨੇ ਝੂਠ ਬੋਲਿਆ ਉਹਦਾ ਕੱਖ ਨਹੀਂ ਰਿਹਾ। ਜੇ ਤਖਤ ਸ੍ਰੀ ਦਮਦਮਾ ਸਾਹਿਬ, ਪਟਨਾ, ਸਾਡੇ ਸਾਰੇ ਸਾਡੇ ਤਖਤ ਹੈ, ਜਿਹੜੇ ਨੇ ਵੀ ਉੱਥੇ ਜਿਹੜੇ ਨੇ ਵੀ ਝੂਠ ਬੋਲਿਆ ਉਹਦਾ ਕੱਖ ਨਹੀਂ ਰਿਹਾ, ਉਹਦੀਆਂ ਕੁੱਲਾਂ ਗਰਕ ਗਈਆਂ। ਇਹ ਤਾਂ ਆਮ ਖੇਡਾਂ ਨੇ ਸਾਰੀਆਂ, ਮਤਲਬ ਆਈਂ ਲੰਘ ਲੁੰਘ ਜਾਣੀਆਂ ਔਰ ਸੁਰਖਰੂ ਹੋ ਕੇ ਸਾਰੇ ਇਸ ਸ੍ਰਿਸ਼ਟੀ ਦੇ ਵਿੱਚੋਂ ਉਹੀ ਨਿਕਲਣਗੇ ਜਿਨ੍ਹਾਂ ਦਾ ਪੰਥ ਤੇ ਭਰੋਸਾ ਹੋਊਗਾ ਤੇ ਜਿਹੜੇ ਪੰਥ ਦੇ ਹੋਣਗੇ। ਔਰ ਨਾਲ ਦੀ ਨਾਲ ਹੀ ਮੈਂ ਫਿਰ ਆਖਰੀ ਬੇਨਤੀ ਇਹ ਕਰਕੇ ਕਿ ਭਾਈ ਸਾਨੂੰ ਇਹ ਕਹਿਣ ਦੀ ਵੀ ਕੀ ਲੋੜ ਆ ਵੀ ਸਾਡੀ ਦਿੱਲੀਆਂ ਨਾਲ ਯਾਰੀ ਆ, ਸਾਨੂੰ ਇਹ ਕਹਿਣ ਦੀ ਕੀ ਲੋੜ ਆ ਵੀ ਅਸੀਂ ਮਤਲਬ ਜਿਹੜੀ ਜਿਹੜੀ ਗੱਲ ਨੂੰ ਪੰਥ ਪਸੰਦ ਨਹੀਂ ਕਰਦਾ, ਜੇ ਜ਼ਕਰੀਆ ਖਾਨ ਦੀਆਂ ਨਵਾਬੀਆਂ ਪੰਥ ਦੇ ਪੈਰਾਂ 'ਚ ਪੰਜ ਦਿਨ ਪਈਆਂ ਰਹੀਆਂ ਤੇ ਸਾਨੂੰ ਉਹ ਅਮਿਤ ਸ਼ਾਹ ਵਰਗਿਆਂ ਨਾਲ ਜਾਂ ਹੋਰ ਬੰਦਿਆਂ ਨਾਲ ਸਾਨੂੰ ਸਿਟਿੰਗਸ ਕਰਨ ਦੀ ਕੀ ਲੋੜ ਹੈ? ਇਹ ਪੰਥ ਜਿਹੜੀ ਜਿਹੜੀ ਚੀਜ਼ ਪੰਥ ਚਾਹੁੰਦਾ ਉਹ ਸਾਨੂੰ ਕਰਨ ਦੀ ਲੋੜ ਹੈ, ਜਿਹੜੀ ਚੀਜ਼ ਪੰਥ ਨਹੀਂ ਚਾਹੁੰਦਾ ਉਹ ਸਾਨੂੰ ਨਹੀਂ। ਪੰਥ ਕੀ ਚਾਹੁੰਦਾ ਸਾਨੂੰ ਸਭ ਨੂੰ ਪਤਾ ਹੈ। ਔਰ ਮੈਂ ਫੇਰ ਰਿਪੀਟ ਕਰਦਾ ਵੀ ਪੰਥ ਇੱਕ ਅਦ੍ਰਿਸ਼ਟ ਸ਼ਕਤੀ ਦਾ ਨਾਮ ਹੈ ਜਿਹੜੀ ਇਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ, ਇਸ ਬ੍ਰਹਿਮੰਡ ਦੇ ਵਿੱਚ ਚੱਲਦੀ ਪਈ ਹੈ ਔਰ ਉਹਨੂੰ ਉਹ ਉਹਦੀ ਉਹਨੂੰ ਕੋਈ ਉਹਦੇ ਨਾਲ ਕੋਈ ਨਹੀਂ ਲੜ ਸਕਦਾ। ਉਹਦੇ ਨਾਲ ਜਿਹੜੀ ਦਿੱਲੀ ਮਾਰ ਲਈ ਬਿੱਲੀ ਮਾਰ ਲਈ ਇੱਕ ਚੀਜ਼ ਆ। ਅੱਜ ਪੰਥ ਦੀਆਂ ਗੂੰਜਾਂ ਦੁਨੀਆ ਦੇ ਵਿੱਚ ਪੈ ਰਹੀਆਂ ਔਰ ਇਹ ਪੈਣਗੀਆਂ। ਆਉਣ ਵਾਲਾ ਸਮਾਂ ਗੁਰੂ ਖਾਲਸਾ ਪੰਥ ਦਾ, ਇਹ ਮੈਂ ਗੁਰੂ ਇਹ ਟੁੱਟੀਆਂ ਗੰਢੇ ਵਾਲੇ ਦੇ ਦਰ ਤੇ ਮੈਂ ਭਰੋਸਾ ਕਰਕੇ ਇਹ ਗੱਲ ਕਹਿ ਸਕਦਾ, ਆਉਣ ਵਾਲਾ ਸਮਾਂ ਪੰਥ ਦਾ। ਜਿਹੜੇ ਪੰਥ ਦੇ ਹੋਣਗੇ ਜਿਹੜੇ ਪੰਥ ਦੇ ਹੋਣਗੇ ਉਹ ਬਚ ਜਾਣਗੇ, ਜਿਹੜੇ ਪੰਥ ਦੇ ਨਹੀਂ ਹੋਣਗੇ ਉਹਨਾਂ ਦਾ ਕੱਖ ਨਹੀਂ ਰਹਿਣਾ। ਇਹ ਗੁਰੂ ਸਾਹਿਬ ਬਖਸ਼ਿਸ਼ਾਂ ਕਰਨ। ਆਓ ਫਤਿਹ ਬੁਲਾਈਏ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਿਸਥਾਰ ਤੇ ਬਹੁਤ ਜਿਹੜਾ ਭਾਵਪੂਰਕ ਤਰੀਕੇ ਦੇ ਨਾਲ ਡਾਕਟਰ ਗੁਰਪ੍ਰੀਤ ਸਿੰਘ ਖਾਲਸਾ ਹੋਣਾਂ ਨੇ ਉਹ ਆਪਣੀ ਹਾਜ਼ਰੀ ਭਰੀ ਹੈ। ਸੋ ਸਮੇਂ ਦੀ ਬਹੁਤ ਜ਼ਿਆਦਾ ਜਿਹੜਾ ਉਹ ਜਿਹੜੀ ਹੈਗੀ ਹੈ ਉਹ ਕਮੀ ਹੈ।